ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕੁਝ ਵਿਅਕਤੀਆਂ ਦੇ ਵੱਲੋਂ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਹੈ। ਪਟਿਆਲਾ ਦੇ ਧਰੇੜੀ ਜੱਟਾਂ ਦੇ ਪੈਂਦੇ ਟੋਲ ਪਲਾਜ਼ਾ ਦੇ ਉੱਤੇ ਇੱਕ ਵਿਅਕਤੀ ਕੰਮ ਕਰਦਾ ਸੀ, ਜਿਸ ਤੇ ਕੁਝ ਵਿਅਕਤੀਆਂ ਵੱਲੋਂ ਹਮਲਾ ਕੀਤਾ ਗਿਆ। ਮਿਲੀ ਜਾਣਕਾਰੀ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਇੱਕ ਵਿਅਕਤੀ ਟੋਲ ਪਲਾਜ਼ਾ ਤੇ ਕੰਮ ਕਰਦਾ ਸੀ, ਉਹ ਆਪਣੀ ਡਿਊਟੀ ਦੌਰਾਨ ਉੱਥੇ ਮੌਜੂਦ ਸੀ ਤੇ ਤੁਸੀਂ ਸੀਸੀਟੀਵੀ ਕੈਮਰੇ ਦੀਆਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਦਸ ਤੋਂ ਗਿਆਰਾਂ ਅਣਪਛਾਤੇ ਵਿਅਕਤੀ ਆਉਂਦੇ ਨੇ, ਉਸ ਨੂੰ ਕੈਬਿਨ ਤੋਂ ਬਾਹਰ ਕੱਢ ਕੇ ਉਸ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ ਨੇ। ਮੌਕੇ ਤੇ ਮੌਜੂਦ ਇੱਕ ਵਿਅਕਤੀ ਨੇ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਵੀ ਕੀਤੀ ਤੇ ਉਹ ਸ਼ਰਾਰਤੀ ਅਨਸਰਾਂ ਨੇ ਉਸ ਵਿਅਕਤੀ ਤੇ ਵੀ ਹਮਲਾ ਕੀਤਾ ਤੇ ਉਸ ਨੂੰ ਵੀ ਜ਼ਖਮੀ ਕਰ ਦਿੱਤਾ। ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਟੋਲ ਪਲਾਜ਼ਾ ਤੇ ਕੰਮ ਕਰਨ ਵਾਲੇ ਵਿਅਕਤੀ ਤੇ ਜਿਹੜਾ ਤੇਜ਼ ਧਾਰ ਅਤੇ ਹਾਕੀਆਂ ਦੇ ਨਾਲ ਹਮਲਾ ਕੀਤਾ ਗਿਆ ਹੈ। ਇਹ ਵਿਅਕਤੀ ਨਿੱਜੀ ਹਸਪਤਾਲ ਵਿੱਚ ਇਲਾਜ ਅਧੀਨ ਹੈ। ਇਸ ਵਿਅਕਤੀ ਨੇ ਇਸ ਮਾਮਲੇ ਬਾਰੇ ਵਿਸਤਾਰ ਨਾਲ ਜਾਣਕਾਰੀ ਦਿੱਤੀ ਹੈ, ਜਿਸ ਬਾਰੇ ਤੁਸੀਂ ਖੁਦ ਸੁਣ ਸਕਦੇ ਹੋ।
ਸਰ, ਮੈਂ ਬਾਰਾਂ ਵਜੇ ਡਿਊਟੀ 'ਤੇ ਗਿਆ ਜੀ। ਉਦੋਂ ਬਾਅਦ ਮੈਂ ਚਾਹ ਪੀਤੀ ਉੱਥੇ ਜਾ ਕੇ ਅਤੇ ਮੈਂ ਬੂਥ ਬਾਰ ਸਾਫ਼ ਕਰਕੇ ਸਾਢੇ ਬਾਰਾਂ ਵਜੇ ਸਰ ਪੰਦਰਾਂ ਵੀਹ ਜਣੇ ਵਿਅਕਤੀ ਆਏ ਅਤੇ ਉੱਧਰੋਂ ਦੋ ਵਿਅਕਤੀ ਜਿਨ੍ਹਾਂ ਦੇ ਮੂੰਹ 'ਤੇ ਰੁਮਾਲ ਬੰਨੀ ਵੀ ਸੀ, ਉਹਨਾਂ ਨੇ ਮੈਨੂੰ ਅੰਦਰੋਂ ਉਠਾਇਆ ਕੰਪਿਊਟਰ ਤੋਂ। ਉਦੋਂ ਬਾਅਦ ਮੈਨੂੰ ਚੱਕ ਕੇ ਲੈ ਕੇ ਜਾਣ ਲੱਗੇ ਸੀ, ਉਹ ਕਿਡਨੈਪਰ ਕਰਨ ਲੱਗੇ ਸੀ ਅਤੇ ਮੈਂ ਰੌਲਾ ਪਾਇਆ ਅਤੇ ਉਹਨਾਂ ਨੇ ਉਦੋਂ ਬਾਅਦ ਟੋਲ ਮੁਲਾਜ਼ਮ ਆਇਆ ਇੱਕ ਗੁਰਬਾਜ ਸਿੰਘ ਉਹ, ਅਤੇ ਉਹਨਾਂ ਦੇ ਵੀ ਉਹਨਾਂ ਨੇ ਹਮਲਾ ਕੀਤਾ ਅਤੇ ਮੈਨੂੰ ਉਹਨਾਂ ਨੇ ਲਾਈਨ ਦੇ ਉੱਪਰ ਸਿੱਟ ਕੇ ਮੇਰੇ 'ਤੇ ਹਾਕੀਆਂ ਮਾਰੀਆਂ, ਕਿਰਪਾਨਾਂ ਮਾਰੀਆਂ ਅਤੇ ਉਹ ਪੰਦਰਾਂ ਵੀਹ ਜਣੇ ਸੀਗੇ ਉਹ ਅਤੇ ਉਹਨਾਂ ਨੇ।
ਇਹ ਹੈ ਕਿੱਥੇ ਦੀ ਗੱਲ ਹੈ ਇਹ?
ਸਰ, ਧਰੇੜੀ ਅੱਟਾ ਟੋਲ ਪਲਾਜ਼ਾ।
ਤੁਸੀਂ ਉੱਥੇ ਟੋਲ ਪਲਾਜ਼ਾ ਤੇ ਉੱਥੋਂ ਜਾ ਰਹੇ ਸੀ, ਉੱਥੇ ਨੌਕਰੀ ਕਰਦੇ ਟੋ
ਸਰ, ਮੈਂ ਉੱਥੇ ਕੰਪਿਊਟਰ ਆਪਰੇਟਰ ਤੌਰ 'ਤੇ ਨੌਕਰੀ ਕਰਦਾ ਜੀ।
ਟੋਲ ਪਲਾਜ਼ੇ ਦੇ ਅੰਦਰ ਹੀ?
ਹਾਂਜੀ।
ਇਹ ਕਦੋਂ ਦਾ ਵਾਕਿਆ ਜੀ?
ਇਹ ਸਰ ਨੌ ਤਰੀਕ ਰਾਤੀ ਬਾਰਾਂ ਵਜੇ।
ਅੱਛਾ, ਕੀ ਕੋਈ ਕਾਰਨ ਪਤਾ ਲੱਗਿਆ ਕਿ ਖੋਬਾਜੀ ਕੀ ਕੀਤਾ?
ਸਰ, ਕੋਈ ਕਾਰਨ ਪਤਾ ਨਹੀਂ ਲੱਗਿਆ ਜੀ ਹੁਣ ਤੱਕ।
ਕਿੰਨੇ ਜਣੇ ਸੀਗੇ?
ਸਰ, ਪੰਦਰਾਂ ਵੀਹ ਜਣੇ ਸੀ।
ਕੋਈ ਫੜੇ ਨਹੀਂ ਗਏ ਹਾਲੇ ਤੱਕ?
ਸਰ, ਕੋਈ ਵੀ ਨਹੀਂ ਫੜਿਆ ਗਿਆ ਜੀ।
ਕੋਈ ਪੁਲਿਸ ਕਾਰਵਾਈ ਹੋਈ?
ਪੁਲਿਸ ਕਾਰਵਾਈ ਆਈ ਹੋਈ ਸੀ, ਕਾਰਵਾਈ ਹੋਈ ਹੈ ਜੀ। ਪੁਲਿਸ ਆਏ ਸੀਗੇ, ਬਿਆਨ ਲੈ ਕੇ ਚਲੇ ਗਏ ਜੀ। ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਹਾਲੇ ਤੱਕ ਕੁਛ ਨਹੀਂ ਹੋਇਆ ਜੀ?
ਨਹੀਂ ਸਰ।
ਬੰਦਿਆਂ ਦੀ ਕੋਈ ਪਛਾਣ?
ਸਰ, ਨਹੀਂ।
ਉੱਥੇ ਟੋਟਲ ਕਿੰਨੇ ਜਣੇ ਸੀਗੇ ਤੁਹਾਡੇ?
ਸਰ, ਉਸ ਟਾਈਮ ਟੋਟਲ ਮਤਲਬ ਜਿਹੜੇ ਮਾਰਨ ਆਏ ਸੀ ਉਹ ਪੰਦਰਾਂ ਵੀਹ ਜਣੇ ਸੀਗੇ।
ਤੇ ਤੁਹਾਡੇ ਨਾਲ ਕਿੰਨੇ ਜਣੇ ਸੀ?
ਸਰ, ਮੇਰੇ ਨਾਲ ਤਾਂ ਅਸੀਂ ਤਾਂ ਸ਼ਿਫਟ ਚੇਂਜ ਹੋਈ ਸੀ ਨਾ ਉਦੋਂ, ਸਾਰੇ ਆਲੇ ਦੁਆਲੇ ਸੀਗੇ ਸ਼ਿਫਟ ਚੇਂਜ ਕਰਨ ਕਰਕੇ, ਅਤੇ ਜਿਹੜਾ ਇੱਕ ਮੇਰੇ ਲਵੇ ਵਿਅਕਤੀ ਸੀ ਗੁਰਬਾਜ ਸਿੰਘ, ਅਤੇ ਉਹਨਾਂ ਮਤਲਬ ਉਹ ਮੈਨੂੰ ਛੁਡਾਉਣ ਆਇਆ ਤਾਂ ਉਹਦੇ ਮੂੰਹ 'ਤੇ ਚਪੇੜਾਂ ਵਗੈਰਾ ਮਾਰੀਆਂ ਅਤੇ ਪਿਛਲੀ ਸਾਈਡ ਉਹਨਾਂ ਨੇ ਹਾਕੀ ਮਾਰੀ ਉਹਨਾਂ ਦੇ ਵੀ, ਅਤੇ ਉਹਨਾਂ ਨੂੰ ਵੀ ਮਤਲਬ ਥੋੜ੍ਹਾ ਮੋਟਾ ਮਾਰਿਆ ਜੀ ਉਹਨੂੰ।
ਮਤਲਬ ਜ਼ਿਆਦਾ ਤੁਹਾਡੇ ਵੱਜੀਆਂ ਇੱਕ ਚਾਕੂ ਕਿਰਪਾਨਾਂ ਜਿਹੜੇ ਤੁਹਾ- ਤੁਹਾਡੇ ਮਾਰੇ ਜਾਂ ਹੋਰਾਂ ਦੇ ਵੀ ਮਾਰੇ?
ਸਰ ਸਰ ਮੇਰੇ ਜ਼ਿਆਦਾ ਸਭ ਤੋਂ ਜ਼ਿਆਦਾ ਮੇਰੀ ਨੇ ਜੀ।
ਕੋਈ ਹੋਰ ਕੋਈ ਗੱਲ ਹੋਈ ਹੋਵੇ?
ਸਰ, ਕੋਈ ਕਿਸੇ ਨਾਲ ਆਪਣੀ ਰੰਜਿਸ਼ ਨਹੀਂ ਹੈਗੀ ਜੀ।
ਕੋਈ ਬੰਦੇ ਦੀ ਪਛਾਣ ਹੋਈ ਹੋਵੇ?
ਨਹੀਂ ਸਰ, ਅਣਪਛਾਤੇ ਵਿਅਕਤੀ 'ਤੇ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਸਰ, ਮੰਗ ਕਰਦਾ ਮੈਨੂੰ ਸ- ਜਲਦ ਤੋਂ ਜਲਦ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ ਅਤੇ ਇਨਸਾਫ ਦੀ ਮੰਗ ਕਰਦਾ ਜੀ।
ਜਿੱਥੇ ਤੁਸੀਂ ਨੌਕਰੀ ਕਰਦੇ ਹੋ, ਉਹਨਾਂ ਵੱਲੋਂ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਹੈ? ਤੁਹਾਨੂੰ ਮਿਲਣ ਆਏ ਕੋਈ?
ਸਰ, ਮੈਨੂੰ ਸ ਮਿਲਣ ਆਇਆ ਜੀ, ਮੈਨੇਜਰ ਸਾਹਿਬ ਵੀ ਆਏ ਅਤੇ ਟੋਲ ਮੁਲਾਜ਼ਮ ਜਿਹੜੇ ਮੇਰੇ ਨਾਲ ਵਰਕਰ ਨੇ, ਕੰਮ ਕਰਦੇ ਨੇ, ਸਾਰੇ ਆਏ ਨੇ ਜੀ।
ਉਹਨਾਂ ਵੱਲੋਂ ਕੀ ਕਿਹਾ ਗਿਆ?
ਸਰ, ਉਹ ਉਹਨਾਂ ਵੱਲੋਂ ਤਾਂ ਜੇ ਕਾਰਵਾਈ ਨਾ ਹੋਈ ਤਾਂ ਅਸੀਂ ਦੋ ਦਿਨ ਦਾ ਸਮਾਂ ਲੈਂਦੇ ਹਾਂ, ਉਹ ਤੋਂ ਬਾਅਦ ਅਸੀਂ ਰੋਡ ਜਾਮ ਕਰਾਂਗੇ ਜੀ।